ਵੋਟਾਂ ਆ ਰਹੀਆਂ ਨੇ, ਵੋਟਾਂ ਨਹੀਂ ਅਸੀਂ ਪਾਉਂਦੇ। ਵੋਟਾਂ ਵਾਲੇ ਨੂੰ ਤਾਂ ਕਹਿਣਾ ਝੋਟੀਆਂ ਝੰਗਾਵਾਂਗੇ। ਵੋਟਾਂ ਵੀ ਜਿਵੇਂ ਸਾਨੂੰ ਬਦੀਨਗੀ ਦੇ ਰਹੇ ਨੇ, ਅਸੀਂ ਦਸ ਗੁਣਾ ਬਦੀਨ ਕਰਾਵਾਂਗੇ। ਕੋਈ ਇੰਤਜ਼ਾਮ ਨਹੀਂ। ਇੱਕ ਤਰੀਕ ਤੋਂ ਬੋਲੀ ਗਵਰਨਮੈਂਟ ਨੇ ਕਹੀ ਸੀ, ਅੱਜ ਚੌ ਕਹਿ ਹੋ ਗਈ ਅਠਾਰਾਂ। ਸਾਡੀ ਜਾਤ ਨਹੀਂ ਪੁੱਛ ਰਹੇ ਕੁੱਤੇ ਵਾਲੀ।
ਪੰਜਾਬ ਸਰਕਾਰ ਵੱਲੋਂ ਕਣਕ ਦੀ ਖਰੀਦ ਇੱਕ ਅਪ੍ਰੈਲ ਤੋਂ ਸਰਕਾਰੀ ਖਰੀਦ ਸ਼ੁਰੂ ਕਰਨ ਦੇ ਦਾਅਵੇ ਕੀਤੇ ਜਾ ਰਹੇ ਸਨ, ਪਰ ਜ਼ਮੀਨੀ ਪੱਧਰ ਤੇ ਕੈਪਟਨ ਸਰਕਾਰ ਦੇ ਇਹ ਵਾਅਦੇ ਉਦੋਂ ਖੋਖਲੇ ਸਾਬਤ ਹੋ ਗਏ ਜਦੋਂ ਨਾਭਾ ਦੀ ਅਨਾਜ ਮੰਡੀ ਵਿੱਚ ਪਿਛਲੇ ਅਠਾਰਾਂ ਦਿਨਾਂ ਤੋਂ ਸਰਕਾਰੀ ਖਰੀਦ ਸ਼ੁਰੂ ਨਾ ਹੋਣ ਤੇ ਕਿਸਾਨਾਂ ਵੱਲੋਂ ਨਾਭਾ ਦੇ ਮੁੱਖ ਚੌਂਕ ਬੋੜਾ ਗੇਟ ਵਿਖੇ ਚੱਕਾ ਜਾਮ ਕਰਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਸਾਨਾਂ ਨੇ ਸਰਕਾਰ ਖਿਲਾਫ ਜੰਮ ਕੇ ਭੜਾਸ ਕੱਢੀ। ਕਿਸਾਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਕੋਈ ਵੋਟਾਂ ਲੈਣ ਆਵੇਗਾ, ਅਸੀਂ ਉਹਨਾਂ ਨੂੰ ਦੱਸਾਂਗੇ।
ਅਸੀਂ ਕਣਕ ਬਾਰੇ ਲਾਇਆ ਭਾਈ, ਪੰਜ ਪੰਜ ਦਿਨ ਦੇ ਬੈਠੇ ਨੇ ਜ਼ਿਮੀਂਦਾਰ, ਬਹੁਤ ਬਦੀਨਗੀ ਹੋ ਰਹੀ ਆ। ਹੁਣ ਕਣਕ ਸੁੱਕੀ ਆ ਤਾਂ ਨਹੀਂ ਭਰ ਰਹੇ, ਜੇ ਹੋਰ ਕਣੀਆਂ ਪੈ ਗਈਆਂ ਦਸ ਦਿਨ ਹੋਰ ਕਹਿਣਗੇ ਬੈਠੋ।
ਸਰਕਾਰ ਤਾਂ ਕਹਿੰਦੀ ਅਸੀਂ ਪੂਰੇ ਇੰਤਜ਼ਾਮ ਕੀਤੇ ਨੇ।
ਕੋਈ ਇੰਤਜ਼ਾਮ ਨਹੀਂ। ਇੱਕ ਤਰੀਕ ਤੋਂ ਬੋਲੀ ਗਵਰਨਮੈਂਟ ਨੇ ਕਹੀ ਸੀ, ਅੱਜ ਚੌ ਕਹਿ ਹੋ ਗਈ ਅਠਾਰਾਂ। ਸਾਡੀ ਜਾਤ ਨਹੀਂ ਪੁੱਛ ਰਹੇ ਕੁੱਤੇ ਵਾਲੀ। ਜਿਹੜਾ ਜ਼ਿਮੀਂਦਾਰ ਘਰੋਂ ਕੱਲੇ ਕੱਲੇ ਨੇ, ਉਹਨਾਂ ਦੇ ਪਸ਼ੂ ਵੀ ਗੈਲ ਭੁੱਖੇ ਮਰਦੇ ਨੇ। ਉਹ ਰੋਟੀ ਟੁੱਕਾ ਦਾ ਉਰੇ ਅਸੀਂ ਰੋਜ਼ ਕਿਵੇਂ ਖਾਈ ਜਾਵਾਂਗੇ? ਜੇ ਹੋਟਲਾਂ ਤੇ ਜਾਵਾਂਗੇ, ਢਾਬਿਆਂ ਦੇ ਗੈਲੋਂ ਕਣਕ ਚੱਕਣ ਵਾਲੇ ਤਿਆਰ ਹੁੰਦੇ ਨੇ, ਸਾਡੇ ਪੱਲੇ ਕੀ ਪਊਗਾ? ਬਹੁਤ ਬੁਰੀ ਹਾਲਤ ਆ ਸਾਡੀ ਜ਼ਿਮੀਂਦਾਰ ਦੀ।
ਹੁਣ ਵੋਟਾਂ ਆ ਰਹੀਆਂ ਨੇ ਫਿਰ।
ਵੋਟਾਂ ਆ ਰਹੀਆਂ ਨੇ, ਵੋਟਾਂ ਨਹੀਂ ਅਸੀਂ ਪਾਉਂਦੇ। ਵੋਟਾਂ ਵਾਲੇ ਨੂੰ ਤਾਂ ਕਹਿਣਾ ਝੋਟੀਆਂ ਝੰਗਾਵਾਂਗੇ। ਵੋਟਾਂ ਵੀ ਜਿਵੇਂ ਸਾਨੂੰ ਬਦੀਨਗੀ ਦੇ ਰਹੇ ਨੇ, ਅਸੀਂ ਦਸ ਗੁਣਾ ਬਦੀਨ ਕਰਾਵਾਂਗੇ।
ਕਿਹਨੂੰ ਕਿਹਨੂੰ ਜਵਾਬ ਦੇਵੋਗੇ ਤੁਸੀਂ?
ਕੋਈ ਮਰਜ਼ੀ ਆਵੇ।
ਅਸੀਂ ਕੈਪਟਨ ਨੂੰ ਜੀ, ਕੈਪਟਨ ਪੰਜਾਬ ਸਰਕਾਰ ਨੂੰ ਜੀ, ਪੰਜਾਬ ਸਰਕਾਰ ਨੂੰ, ਮੌਜੂਦਾ ਨੂੰ ਜੀ।
ਕੋਈ ਨਹੀਂ ਹੈਗਾ। ਮੌਕੇ ਨੂੰ ਕਹਾਂਗੇ, ਮੌਕੇ ਨੂੰ। ਇੱਥੇ ਮੌਕੇ ਤੇ ਜਿਹੜੀ ਹੈਗਾ ਸਰਕਾਰ ਆ, ਮੰਤਰੀ ਆ, ਇੱਥੇ ਆਇਆ ਤੁਹਾਡੇ ਕੋਲੇ?
ਨਾ ਜੀ, ਕੋਈ ਨਹੀਂ ਆਇਆ ਹੈਗਾ।
ਨਹੀਂ, ਕੋਈ ਨਹੀਂ ਆਇਆ, ਬੱਚਾ ਵੀ ਨਹੀਂ ਆਇਆ। ਹਾਲਤ ਨਹੀਂ ਪੁੱਛ ਰਹੇ ਕਣਕ ਬਾਰੇ ਦਾ, ਚੁੱਪੇ ਭਲੀ ਆ ਬਾਈ, ਬਹੁਤ ਬੁਰਾ ਹਾਲ ਆ। ਕੋਈ ਨਹੀਂ ਜੀ ਆਇਆ।
ਹਾਂ ਜੀ ਹਾਂ, ਜਾਰੀ ਰੱਖਾਂਗੇ।
ਇੱਧਰ ਲੋ ਬਾਈ।
ਹੋ ਗਏ ਜੀ ਮੈਨੂੰ ਬੈਠੇ ਨੂੰ ਮੰਡੀ 'ਚ ਜੀ।
ਅੱਛਾ।
ਹਾਂਜੀ, ਕਣਕ ਦੀ ਖਰੀਦ ਬਿਲਕੁਲ ਨਹੀਂ ਹੋ ਰਹੀ।
ਅੱਛਾ, ਕਿੰਨਾ ਮੋਇਸਚਰ ਲੈ ਰਹੇ ਆ ਇਹ?
ਹਾਂਜੀ, ਮੋਇਸਚਰ ਦਾ ਜੀ ਆਏ ਨਹੀਂ ਰਹੇ ਹੈਗੇ ਜੀ, ਆਏ ਨਹੀਂ ਹੈਗੇ ਜੀ।
ਜੇ ਆਉਣ ਚੈੱਕ ਨਹੀਂ ਕਰ ਰਹੇ।
ਜੇ ਆਉਣਗੇ, ਚੈੱਕ ਕਰਨਗੇ ਫੇਰ ਹੀ ਹੈ ਜੀ। ਚਾਰ ਦਿਨਾਂ ਤੋਂ ਆਏ ਨਹੀਂ ਰਹੇ ਹੈਗੇ ਜੀ।
ਇਹ ਤੁਹਾਡੀ ਮੰਡੀ ਵਿੱਚ ਵੀ ਭਿੱਜ ਗਈ ਹੋਊਗੀ ਕਣਕ ਜਿਹੜੀ ਰਾਤ ਜਿਹੜਾ ਮੀਂਹ ਪਿਆ।
ਨਹੀਂ, ਉਹ ਸ਼ੈੱਡ ਥੱਲੇ ਹੈ ਜੀ।
ਅੱਛਾ, ਤੁਸੀਂ ਕੀ ਮੰਗ ਕਰਦੇ ਹੋ?
ਹਾਂ, ਅਸੀਂ ਕਹਿਣਾ ਜੀ ਕਣਕ ਦੀ ਖਰੀਦ ਕਰੇ ਜਲਦ ਤੋਂ ਜਲਦ ਸਰਕਾਰ।
ਵੀ ਕੈਪਟਨ ਸਰਕਾਰ ਤਾਂ ਕਹਿੰਦੇ
ਇਹ ਕੈਪਟਨ ਕੈਪਟਨ ਸਰਕਾਰ ਦੀ ਉਹ ਫੇਲੀਅਰ ਹੈ ਜੀ, ਜਿਹੜੀ ਕਣਕ ਨਹੀਂ ਖਰੀਦੀ ਜਾ ਰਹੀ।
ਇਸ ਮੌਕੇ ਤੇ ਨਾਭਾ ਦੇ ਤਹਿਸੀਲਦਾਰ ਸੁਖਜਿੰਦਰ ਸਿੰਘ ਟਿਵਾਣਾ ਨੇ ਇਹ ਕਹਿ ਕੇ ਪੱਲਾ ਝਾੜ ਲਿਆ ਕਿ ਦੋ ਦਿਨਾਂ ਤੋਂ ਮੀਂਹ ਦੇ ਕਾਰਨ ਬੋਲੀ ਨਹੀਂ ਹੋ ਰਹੀ, ਜਿਸ ਕਾਰਨ ਕੱਲ੍ਹ ਨੂੰ ਬੋਲੀ ਸ਼ੁਰੂ ਹੋ ਜਾਵੇਗੀ।
ਲਈ ਧਰਨਾ ਲਾਇਆ ਵੀ ਅੱਜ ਬੋਲੀ ਨਹੀਂ ਹੋਈ ਹੈ ਜੀ। ਜਿਹੜੀ ਬੋਲੀ ਹੈ ਅਸੀਂ ਕੱਲ੍ਹ ਤੋਂ ਸਟਾਰਟ ਕਰਵਾ ਰਹੇ ਹਾਂ ਦੁਬਾਰਾ, ਕਿਉਂਕਿ ਮੀਂਹ ਪੈਣ ਨਾਲ ਮੌਕਚਰ ਜ਼ਿਆਦਾ ਆ ਰਿਹਾ, ਇਸ ਲਈ ਇੰਸਪੈਕਟਰ ਨੇ ਅੱਜ ਬੋਲੀ ਨਹੀਂ ਲਾਈ ਹੈ ਜੀ।
ਪਿਛਲੇ ਚਾਰ ਦਿਨ ਤੋਂ ਮੰਡੀ 'ਚ ਕਣਕ ਆਈ ਇੱਕ ਤਰੀਕ ਤੋਂ, ਉਦੋਂ ਦੀ ਬੋਲੀ ਨਹੀਂ ਹੋ ਰਹੀ।
ਨਹੀਂ, ਇਹੀ ਜੀ ਕੋਈ ਪ੍ਰੋਬਲਮ ਨਹੀਂ ਗੀ। ਉਹ, ਅ, ਦੋ- ਦੋ ਦਿਨ ਤੋਂ ਪਹਿਲਾਂ ਬੋਲੀ ਹੋਈ ਹੈ ਤੇ ਉਹਨਾਂ ਨੇ ਲਿਫਟਿੰਗ ਵੀ ਹੋ ਚੁੱਕੀ ਹੈ ਉਹਦੀ।
ਤੇ ਹੁਣ ਕੀ ਆਸ਼ਵਾਸਨ ਦਿੱਤਾ ਜੀ ਇਹਨਾਂ?
ਅਸੀਂ ਕੱਲ ਬੋਲੀ ਸਟਾਰਟ ਕਰਵਾ ਦਾਂਗੇ ਜੀ ਇਹਨਾਂ ਦੀ।
ਮਨੋਰੰਜਨ ਭਰਪੂਰ ਜਾਣਕਾਰੀ ਲਈ ਸਾਡੇ Channel Punjabi ਦੇ ਅਫੀਸ਼ੀਅਲ YouTube channel ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੀ ਸਭ ਤੋਂ ਪਹਿਲਾਂ ਵੀਡੀਓ ਦੇਖਣ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।